ਨਗਰ ਕੌਂਸਲ ਗੁਰਾਇਆ ਦੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਨਗਰ ਕੌਂਸਲ ਗੁਰਾਇਆ ਦੀਆਂ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤੇ ਗਏ ਹਨ। ਇਹਨਾਂ ਉਮੀਦਵਾਰਾਂ ਦੀ ਲਿਸਟ ਜਾਰੀ ਕਰਦਿਆਂ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਇੰਚਾਰਜ ਅਤੇ ਪੰਜਾਬ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਨਗਰ ਕੌਂਸਲ ਗੁਰਾਇਆ ਦੀਆਂ ਚੋਣਾਂ ਲੜਨ ਲਈ ਬਿਲਕੁਲ ਤਿਆਰ ਹੈ। ਉਮੀਦਵਾਰਾਂ ਦੇ ਨਾਮ ਜਾਰੀ ਕਰਦਿਆਂ ਉਹਨਾਂ ਦੱਸਿਆ ਕਿ ਵਾਰਡ ਨੰਬਰ ਇੱਕ ਤੋਂ ਪ੍ਰਵੀਨ, ਵਾਰਡ ਨੰਬਰ ਦੋ ਤੋਂ ਰਾਹੁਲ ਪੁੰਜ, ਵਾਰਡ ਨੰਬਰ ਤਿੰਨ ਤੋਂ ਜਸਵੀਰ ਸਿੰਘ, ਵਾਰਡ ਨੰਬਰ ਚਾਰ ਤੋਂ ਸੁਦੇਸ਼ ਕੁਮਾਰ ਬਿੱਲਾ, ਵਾਰਡ ਨੰਬਰ ਪੰਜ ਤੋਂ ਅਨੁਰਾਧਾ ਰਾਏ, ਵਾਰਡ ਨੰਬਰ ਛੇ ਤੋਂ ਗੁਰਵਿੰਦਰ ਸਿੰਘ ਨੌਰਾ, ਵਾਰਡ ਨੰਬਰ ਸੱਤ ਤੋਂ ਅੰਜੂ ਡਵਾਲ, ਵਾਰਡ ਨੰਬਰ ਅੱਠ ਤੋਂ ਮਨੋਜ ਗੋਗਨਾ, ਵਾਰਡ ਨੰਬਰ ਨੌਂ ਤੋਂ ਨਵਜੋਤ ਕੌਰ ਮਨੋਤਾ, ਵਾਰਡ ਨੰਬਰ ਦਸ ਤੋਂ ਜਤਨ ਸ਼ਰਮਾ, ਵਾਰਡ ਨੰਬਰ ਗਿਆਰਾਂ ਤੋਂ ਬਲਵਿੰਦਰ ਕੌਰ ਹੀਰ, ਵਾਰਡ ਨੰਬਰ ਬਾਰਾਂ ਤੋਂ ਹਰਮੇਸ਼ ਲਾਲ, ਵਾਰਡ ਨੰਬਰ ਤੇਰਾਂ ਤੋਂ ਰਚਨਾ ਸ਼ਰਮਾ ਚੋਣ ਲੜਨਗੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨਗਰ ਕੌਂਸਲ ਗੁਰਾਇਆ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਵੱਡੇ ਫਰਕ ਨਾਲ ਜਿੱਤ ਹਾਸਲ ਕਰੇਗੀ।
ਦੇਖੋ, ਜਿਹੜੀਆਂ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਇੱਕੀ ਤਰੀਕ ਨੂੰ ਹੋਣ ਜਾ ਰਹੀਆਂ, ਉਸ ਦੇ ਵਿੱਚ ਜਿਹੜੀ ਹੈਗੀ ਆ ਪ੍ਰਕਿਰਿਆ ਜਿਹੜੀ ਹੈ, ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਜਿਹੜੀ ਆ ਆਰੰਭੀ ਗਈ ਆ। ਉਸ ਪ੍ਰਕਿਰਿਆ ਅਧੀਨ ਅੱਜ ਜਿਹੜੀ ਆ ਨਗਰ ਕੌਂਸਲ ਗੁਰਾਇਆਂ ਦੀ ਜਿਹੜੀ ਹੈਗੀ ਆ, ਉਹ ਪਾਰਟੀ ਜਿਹੜੇ ਕੈਂਡੀਡੇਟ ਆ, ਉਹਨਾਂ ਦੀ ਲਿਸਟ ਜਿਹੜੀ ਹੈਗੀ ਉਹ ਜਾਰੀ ਹੋਈ ਹੈਗੀ ਆ, ਠੀਕ ਹੈ ਨੀ। ਉਸ ਲਿਸਟ ਦੇ ਵਿੱਚ ਸਾਡੇ ਜਿਹੜੇ ਵੀ ਸਤਿਕਾਰਤ ਕੈਂਡੀਡੇਟਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਆ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਜਿਹੜੇ ਸਾਥੀ ਕੰਪੀਟੀਸ਼ਨ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਮੈਂ ਜਿਹੜਾ ਹੈਗਾ ਪਾਰਟੀ ਵੱਲੋਂ ਮੈਂ ਫਰਿਆਦ ਕਰਾਂਗਾ ਵੀ ਲੈ ਵੀ ਕਿਤੇ ਨਾ ਕਿਤੇ ਜਿੱਥੇ ਵੀ ਹੈਗਾ ਉਹਨਾਂ ਦਾ ਬਣਦਾ ਅਸੀਂ ਮਾਣ ਸਨਮਾਨ ਕਰਾਂਗੇ। ਉਹਨਾਂ ਨੂੰ ਡੋਲਣ ਦੀ ਕੋਈ ਲੋੜ ਨਹੀਂ, ਕਿਉਂਕਿ ਪਾਰਟੀ ਦੇ ਵਿੱਚ ਇੱਕੋ ਹੀ ਕੈਂਡੀਡੇਟ ਨੂੰ ਜਿਹੜੀ ਹੈਗੀ ਟਿਕਟ ਮਿਲਦੀ ਹੈਗੀ ਆ ਅਤੇ ਬਾਕੀ ਜਿਹੜੇ ਸਾਥੀ ਉਹ ਸਾਡੇ ਬਹੁਤ ਹੀ ਸਤਿਕਾਰਤ ਨੇ। ਸੋ ਇਸੇ ਹੀ ਕੜੀ ਤਹਿਤ ਜਿਹੜੇ ਹੈਗੇ ਆ, ਅੱਜ ਨਗਰ ਕੌਂਸਲ ਗੁਰਾਇਆ ਦੀ ਜਿਹੜੀ ਸੂਚੀ ਆਈ ਆ, ਉਸ ਦੇ ਵਿੱਚ ਵਾਰਡ ਨੰਬਰ ਇੱਕ ਤੋਂ ਪ੍ਰਵੀਨ ਭੈਣ ਜੀ ਨੂੰ ਜਿਹੜਾ ਹੈਗਾ ਪਾਰਟੀ ਨਿਵਾਜਿਆ, ਦੋ ਨੰਬਰ ਦੇ ਵਿੱਚ ਰਾਹੁਲ ਪੁੰਜ ਜੀ ਨੂੰ, ਤਿੰਨ ਨੰਬਰ ਦੇ ਵਿੱਚ ਜਸਵੀਰ ਸਿੰਘ ਅਤੇ ਚਾਰ ਨੰਬਰ ਦੇ ਵਿੱਚ ਸੁਦੇਸ਼ ਕੁਮਾਰ ਬਿੱਲਾ ਜੀ, ਪੰਜ ਦੇ ਵਿੱਚ ਅਨੁਰਾਧਾ ਅਤੇ ਛੇ ਨੰਬਰ ਦੇ ਵਿੱਚ ਗੁਰਵਿੰਦਰ ਸਿੰਘ ਨੌਰਾ ਜੀ, ਸੱਤ ਨੰਬਰ ਦੇ ਵਿੱਚ ਅੰਜੂ ਅਟਵਾਲ ਜੀ ਅਤੇ ਅੱਠ ਨੰਬਰ ਵਿੱਚ ਮਨੋਜ ਕੁਮਾਰ ਗੋਗਨਾ ਜੀ ਅਤੇ ਨੌ ਨੰਬਰ 'ਚ ਨਵਜੋਤ ਕੌਰ ਮਨੋਤਾ ਜੀ, ਦਸ ਨੰਬਰ ਦੇ ਵਿੱਚ ਜਤਨ ਸ਼ਰਮਾ ਜੀ, ਗਿਆਰਾਂ ਨੰਬਰ 'ਚ ਬਲਵਿੰਦਰ ਕੌਰ ਹੀਰ ਜੀ, ਬਾਰਾਂ ਨੰਬਰ 'ਚ ਹਰਮੇਸ਼ ਲਾਲ ਜੀ ਅਤੇ ਤੇਰਾਂ ਨੰਬਰ 'ਚ ਰਚਨਾ ਸ਼ਰਮਾ ਜੀ। ਇਹਨਾਂ ਨੂੰ ਪਾਰਟੀ ਨੇ ਜਿਹੜੀ ਹੈਗੀ ਉਹ ਟਿਕਟ ਦਿੱਤੀ ਆ। ਮੈਂ ਇਹਨਾਂ ਸਾਰੇ ਸਾਥੀਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ ਮੁਬਾਰਕਬਾਦ ਦਿੰਦਾ ਹੈਗਾ, ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਮੁੱਚੀ ਜਿਹੜੀ ਹੈਗੀ ਆ ਲੀਡਰਸ਼ਿਪ ਜਿਹੜੀ ਹੈਗੀ ਆ, ਹਾਈ ਕਮਾਂਡ ਹੈਗਾ, ਉਸ ਨੂੰ ਵੀ ਮੁਬਾਰਕਬਾਦ ਦਿੰਦਾ ਆ ਔਰ ਇਹ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਜਿਹੜੇ ਹੈਗੇ ਆ ਪਾਰਟੀ ਵਰਕਰਾਂ ਨੂੰ ਜਿਹੜੇ ਹੈਗਾ ਇਹ ਟਿਕਟ ਦੇ ਕੇ ਜਿਹੜਾ ਹੈਗਾ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਬਹੁਤ ਹੀ ਵੱਡਾ ਮਾਣ ਬਖਸ਼ਿਆ ਆ। ਔਰ ਅਸੀਂ ਵੀ ਇਹਨਾਂ ਕੈਂਡੀਡੇਟ ਦੀ ਤਰਫ ਤੋਂ ਮੈਂ ਵਿਸ਼ਵਾਸ ਦਵਾਉਣਾ ਕਿ ਅਸੀਂ ਜੀ ਜਾਨ ਮਿਹਨਤ ਕਰਕੇ ਜਿਹੜਾ ਹੈਗਾ ਆ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਆ ਉਹ ਝੋਲੀ ਦੇ ਵਿੱਚ ਸਾਰੀਆਂ ਟਿਕਟਾਂ ਜਿੱਤ ਕੇ ਜਿਹੜਾ ਹੈਗਾ ਇੱਥੇ ਨਗਰ ਕੌਂਸਲ ਦੇ ਜਿਹੜੇ ਹੈਗੇ ਅਸੀਂ ਪ੍ਰਧਾਨ ਬਣਾਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।